ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਮੈਂ ਤੁਹਾਡਾ ਆਪਣਾ ਦੇਵ ਅਰੀਨੋ। ਤੇ ਦੋਸਤੋ, ਅੱਜ ਤੇਰੀ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ ਪਿੰਡ ਅਰੀਨੋ ਤੇ ਜ਼ਿਲ੍ਹਾ ਫਰੀਦਕੋਟ ਦੋਸਤੋ। ਤੇ ਬਾਈ ਦੋਸਤੋ, ਭੋਲਾ ਸ਼ੌਂਕੀ ਦੇ ਘਰੇ ਅੱਜ ਆਪਾਂ ਪਹੁੰਚੇ ਹਾਂ ਤੇ ਬਾਈ ਸ਼ੌਂਕੀ ਭੋਲੇ ਦੇ ਨਾਲ ਵਾਲੀ ਪਿੰਡ ਅਰੀਨੋ ਵਿੱਚ ਜਾਣਿਆ ਜਾਂਦਾ। ਤੇ ਬਾਈ ਹਰ ਪ੍ਰਕਾਰ ਦਾ ਜਾਨਵਰ ਪੰਛੀਆਂ ਦਾ ਸ਼ੌਂਕ ਪਾਲਦਾ ਤੇ ਬਾਈ ਸੇਲ ਕਰਦਾ। ਤੇ ਬਾਈ ਕੋਲੇ ਬਹੁਤ ਹੀ ਚੰਗੀ ਕੁਆਲਿਟੀ ਦੇ ਪੰਛੀ ਤੇ ਜਾਨਵਰ ਹੁੰਦੇ ਆ ਦੋਸਤੋ। ਤੇ ਬਹੁਤ ਬਾਈ ਨੂੰ ਲਗਨ ਇਹਨਾਂ ਜਾਨਵਰਾਂ ਨਾਲ। ਤੇ ਬਾਈ ਨਾਲ ਸਾਰੀ ਗੱਲਬਾਤ ਕਰਾਂਗੇ ਆਪਾਂ, ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਵੀ ਕਰਿਓ ਦੋਸਤੋ। ਵੀਡੀਓ ਬਹੁਤ ਵੇਖਣ ਲਾਇਕ ਹੋਊਗੀ। ਤੇ ਆਜੋ ਬਾਈ ਨਾਲ ਗੱਲਬਾਤ ਕਰਦੇ ਆਂ ਤੇ ਤੇਰੇ ਤੁਹਾਨੂੰ ਜਾਨਵਰਾਂ ਦੀ ਸਾਰੀ ਨਿਗਾਹ ਮਰਾਵਾਂਗੇ। ਤੇ ਭੋਲਾ ਬਾਈ, ਮਾੜਾ ਇੱਧਰ ਆਓ ਆਪਣੇ। ਸਭ ਤੋਂ ਪਹਿਲਾਂ ਬਾਈ ਜੀ ਸਤਿ ਸ੍ਰੀ ਅਕਾਲ ਭੋਲਾ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਬਾਈ ਜੀ, ਆਪਣੇ ਕੋਲੇ ਅੱਜ ਆਪਾਂ ਚੀਜ਼ੀ ਵੀਡੀਓ ਬਣਾਉਣ ਜਾ ਰਹੇ ਹਾਂ ਆਪਣੇ ਘਰੋਂ।
ਹਾਂਜੀ ਹਾਂਜੀ।
ਤੇ ਅੱਜ ਆਪਣੇ ਕੋਲੇ ਕੀ ਚੀਜ਼ਾਂ ਆਪਾਂ ਸੇਲ ਕਰ ਰਹੇ ਹਾਂ ਜੀ?
ਬੱਤਖਾਂ ਹੈਗੀਆਂ, ਅਸੀਲ ਮੁਰਗੀਆਂ ਹੈਗੀਆਂ, ਬੈਂਟਮਾਂ, ਬੈਂਟਮਾਂ ਦੇ ਬੱਚੇ ਹੈਗੇ ਆ।
ਠੀਕ ਹੈ ਜੀ। ਤੇ ਆ ਜਾਓ ਦੋਸਤੋ, ਵੀਡੀਓ ਦੇ ਐਂਡ ਤੱਕ ਬਣੇ ਰਹੋ।
ਆਹ ਬੈਂਟਮ ਫਿਰਦੇ ਆ, ਜ਼ੀਰੋ ਸਾਈਜ਼ ਬੈਂਟਮ।
ਠੀਕ ਹੈ ਜੀ, ਆਜੋ। ਆਹ ਬੈਂਟਮ ਆ ਜੀ।
ਹਾਂਜੀ ਹਾਂਜੀ।
ਠੀਕ ਹੈ
ਬੱਚੇ ਹੀ ਫਿਰਦੇ ਇਹਨਾਂ ਦੇ।
ਦੋਸਤੋ, ਬੈਂਟਮ ਮੁਰਗੀਆਂ ਤੇ ਮੁਰਗੇ ਤਿਆਰ ਵੀ ਮਿਲਣਗੇ ਆਪਣੇ ਕੋਲੇ ਤੇ ਬੱਚੇ ਵੀ ਮਿਲਣਗੇ। ਕਿਹੜੇ ਭਰਾ ਨੂੰ ਮੁਰਗਿਆਂ ਦੀ ਲੋੜ ਹੋਵੇ ਤਾਂ ਸਾਵੀਂ ਬਾਈ ਨੰਬਰ ਤੇ ਗੱਲਬਾਤ ਆਪਾਂ ਵੀਡੀਓ ਤੇ ਨੰਬਰ ਚੱਲਦੀ ਵੀਡੀਓ ਤੇ ਦਵਾਂ ਤੇ ਲਾਜ਼ਮੀ ਗੱਲਬਾਤ ਕਰਿਓ। ਤੇ ਬੱਤਖਾਂ ਆਪਣੇ ਕੋਲੇ ਹੈਗੀਆਂ ਕਿੰਨੇ ਪ੍ਰਕਾਰ ਦੀਆਂ ਜੀ?
ਇਹ ਬੱਚੇ ਵੀ ਆ ਤੇ ਵੱਡੀਆਂ ਵੀ ਹੈਗੀਆਂ।
ਠੀਕ ਹੈ ਜੀ ਦੋਸਤੋ, ਬੱਚੇ ਵੀ ਆਪਣੇ ਕੋਲੇ ਆ ਬੱਤਖਾਂ ਦੇ ਤੇ ਵੱਡੀਆਂ ਬੱਤਖਾਂ।
ਆਂਡੇ ਦੇਣ ਤੇ ਤਿਆਰ ਹੈਗੀਆਂ।
ਠੀਕ, ਆਂਡੇ ਦੇਣ ਤੇ ਤਿਆਰ ਆ। ਠੀਕ ਹੈ ਦੋਸਤੋ, ਬਹੁਤ ਹੀ ਰੰਗ ਬਰੰਗੀਆਂ ਦੋਸਤੋ ਬੱਤਖਾਂ ਦੇ ਬੱਚੇ ਆਪਣੇ ਕੋਲੇ ਆਪਾਂ ਸੇਲ ਕਰਦੇ ਹਾਂ ਬਾਈ ਭੋਲੇ ਨੇ। ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ।
ਇੱਧਰੋਂ ਨਿੱਕੇ ਮੁੜੀ ਹੋਏ, ਇੱਧਰ ਆ ਜਾਓ।
ਸਾਰੇ ਜਾਨਵਰਾਂ 'ਤੇ ਤੁਹਾਨੂੰ ਦੋਸਤੋ ਨਿਗਾਹ ਮਰਾਵਾਂਗੇ ਤੇ ਆਪਣਾ ਸ਼ੌਂਕ ਕਰਿਓ ਲਾਜ਼ਮੀ। ਬਹੁਤ ਹੀ ਰੰਗ ਬਰੰਗੇ ਦੋਸਤੋ ਬਾਈ ਨੇ ਜਾਨਵਰ ਪਾਲਦਾ। ਬੱਤਖਾਂ ਵੇਖੋ ਕਿੰਨੀਆਂ ਪਿਆਰੀਆਂ ਰੰਗ ਬਰੰਗੀਆਂ ਸੋਹਣੀਆਂ ਲੱਗਦੀਆਂ ਤੇ ਬਹੁਤ ਸੋਹਣੀ ਦੋਸਤੋ ਵੀਡੀਓ ਵੇਖਣ ਲਾਇਕ ਹੋਊ ਤੁਹਾਡੇ, ਤੇ ਵੀਡੀਓ ਨੂੰ ਮਿਸ ਨਾ ਕਰਿਓ ਦੋਸਤੋ।
ਕਬੂਤਰ ਵੀ ਹੈਗੇ ਆਪਣੇ ਕੋਲੇ, ਜੈਕੋਮੈਨ ਹੈਗੇ ਆ ਦੂਜੇ ਲੱਗੇ।
ਠੀਕ ਹੈ ਸੋ ਦੋਸਤੋ, ਨਿਗਾਹ ਤੁਸੀਂ ਬੱਤਖਾਂ ਤੇ ਬੈਂਟਮ ਮੁਰਗੀਆਂ ਬੱਚੇ ਸਾਰੀਆਂ ਚੀਜ਼ਾਂ ਤੇ ਤੁਹਾਡੀ ਨਿਗਾਹ ਮਰਾਤੀ ਆਪਾਂ। ਤੇ ਅੱਗੇ ਵੀ ਬਾਈ ਨਾਲ ਗੱਲਬਾਤ ਕਰਦੇ ਹਾਂ ਆਪਾਂ।
ਆਹ ਦੇਖੀ ਅੰਦਰ ਕਬੂਤਰ ਆ।
ਚਲੋ ਬਾਈ ਜੀ।
ਆ ਜਾਓ।
ਚਲੋ ਬਾਈ ਜੀ।
ਆ ਜੈਕੋਮੈਨ ਦੇ ਹੈਗੇ ਚਾਰ ਜੋੜੇ, ਇਹ ਬਸ ਸੇਲ ਹੈਗੇ ਆ।
ਠੀਕ ਹੈ ਜੀ। ਕਿਹੜੀ ਹੈ ਜੀ?
ਜੈਕੋਮੈਨ ਮੈਕਸ ਨਕਾਬ ਜਿਹਨੂੰ ਕਹਿੰਦੇ ਆ, ਉਹ ਬੈਠੇ।
ਮੈਂ ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, ਬਾਈ ਕੋਲੇ ਕਬੂਤਰ ਹੈਗੇ ਆਪਣੇ। ਕਿੰਨੇ ਪ੍ਰਕਾਰ ਦੀ ਆਪਣੇ ਕੋਲੇ ਨਸਲ ਚ ਆ ਜਾਂਦੀ ਜੀ?
ਇਹ ਲੱਗੇ ਹੈਗੇ ਆ ਜੀ, ਇਹ ਸਰਾਜੇ ਹੈਗੇ ਜੀ।
ਠੀਕ ਹੈ ਜੀ।
ਆ ਜਿਵੇਂ ਆਹ ਕਬੂਤਰ ਹੈ,
ਹਾਂਜੀ,
ਇਹ ਆਪਣੇ ਕੋਲ ਜੀ ਚਾਰ ਜੋੜੇ ਅੱਠ ਹੈਗੇ ਆ ਸੇਲ ਵਾਲੇ
ਠੀਕ ਹੈ ਜੀ। ਸੇਲ ਆ ਇੱਥੇ। ਤੇ ਆ ਕਿਹੜੀ ਨਸਲ ਵੱਜਦੀ ਹੈ ਬਾਈ ਜੀ?
ਜੈਕੋਮੈਨ।
ਜੈਕੋ ਮੈਂ। ਠੀਕ ਹੈ ਜੀ,
ਆ ਦੇਖੋ, ਇਹਨਾਂ ਦੇ ਅੱਖਾਂ ਨੂੰ ਦੀਦਾ ਹੀ ਨਹੀਂਗਾ।
ਠੀਕ ਹੈ ਬਾਈ ਜੀ। ਮਾੜਾ ਜਿਹਾ ਨਾ ਬਾਹਰ ਆਇਓ ਬਾਈ, ਇੱਧਰ ਅੰਦਰ ਹਨੇਰਾ ਪੈਂਦਾ ਤੇ ਇੱਥੇ ਬਾਈਆਂ ਨੂੰ ਚੰਗੀ ਤਰ੍ਹਾਂ ਚੀਜ਼ ਦੇਖ ਕੇ ਤਿਆਰ ਹੋ ਜਾਂਦੀ। ਲਓ ਦੋਸਤੋ, ਬਾਈ ਬਹੁਤ ਹੀ ਲਗਨ ਮਿਹਨਤ ਨਾਲ ਸ਼ੌਂਕ ਪਾਲਦਾ, ਬਹੁਤ ਬਾਈ ਨੂੰ ਸ਼ੌਂਕ ਆ। ਤੇ ਵੀਡੀਓ ਨੂੰ ਮਿਸ ਨਾ ਕਰਿਓ ਦੋਸਤੋ, ਤੇ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ
ਉਧਰੋਂ ਨੇਲੇ ਨੀ ਕਿਉਂ ਪਾਸ ਕਰੀ।
ਤੇ ਕਰਿਓ ਬਾਈ ਸਾਹਮਣੇ ਮਾੜਾ ਜਿਹਾ ਨੂੰ। ਲਓ ਦੋਸਤੋ, ਤੇ ਹੋਰ ਅੱਗੇ ਬਾਈ ਆਪਣੇ ਕੋਲ ਕੀ ਹੋਰ ਚੀਜ਼ ਜਾਨਵਰ ਆਪਾਂ ਸੇਲ ਕਰਨੇ, ਉਧਰ ਵੀ ਆਪਾਂ ਨਿਗਾਹ ਮਾਰਦੇ ਹਾਂ ਸਾਰੀ। ਤੇ ਆਇਓ ਦੋਸਤੋ, ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਇਕੱਲੇ ਇਕੱਲੇ ਪੰਛੀ ਜਾਨਵਰ ਸਾਰੇ ਚੈੱਕ ਕਰ ਲਿਓ ਤੁਸੀਂ। ਆਪਾਂ ਮਰਾ ਦੀ ਨਿਗਾਹ ਤੁਹਾਡੀ। ਤੇ ਬਹੁਤ ਹੀ ਦੋਸਤੋ ਬਾਈ ਢੰਗ ਤਰੀਕੇ ਨਾਲ।
ਆ ਦੇਖਿਆ ਤਾਂ ਮੇਰੇ ਆਲਣੇ ਬਣਾਏ ਹੋਏ ਬਾਈ ਇਹਨਾਂ ਨੇ, ਉਹ ਤਾਂ ਬਣਾਇਆ ਹੋਇਆ।
ਠੀਕ ਹੈ ਜੀ, ਠੀਕ ਹੈ ਬਾਈ ਜੀ। ਤੇ ਦੋਸਤੋ, ਬਾਈ ਦਾ ਮੋਬਾਈਲ ਨੰਬਰ ਆਪਾਂ ਚੱਲਦੀ ਵੀਡੀਓ ਤੇ ਦੇਵਾਂਗੇ ਤੇ ਬਾਈ ਦੇ ਮੋਬਾਈਲ ਨੰਬਰ ਤੇ ਲਾਜ਼ਮੀ ਗੱਲਬਾਤ ਕਰਿਓ। ਲਓ ਜੀ ਦੋਸਤੋ, ਬਾਈ ਨੇ ਬਹੁਤ ਹੀ ਠੀਕ ਆ ਨਹਾਉਣ ਵਾਸਤੇ ਬਣਾਏ, ਠੀਕ ਹੈ ਇਹਨਾਂ ਨੇ ਬਕਤਾਂ ਦੇ।
ਆ ਪਾਣੀ ਵਾਸਤੇ, ਨਹਾਉਣ ਵਾਸਤੇ ਬਣਾਇਆ ਬਾਈ ਨੇ। ਹਾਂਜੀ।
ਤੇ ਦੋਸਤੋ, ਬਹੁਤ ਵਧੀਆ ਬਾਈ ਨੇ ਵਧੀਆ ਪ੍ਰਬੰਧ ਕੇਸ ਕਰ ਰੱਖੇ ਆ ਤੇ ਢੰਗ ਤਰੀਕੇ ਨਾਲ ਵੇਖੋ ਡਰਮ ਕੱਟ ਕੇ ਤੇ ਬਕਤਾਂ ਇਹਦੇ ਵਿੱਚ ਹੀ।
ਤਾਂ ਬੱਕਰੇ ਦੋ ਸੇਲ ਆ ਜਾ
ਠੀਕ ਠਾ ਦਿਓ, ਬੱਕਰੇ ਵੀ ਵਿਖਾ ਦੇ ਬਾਈ ਨੇ ਸੇਲ ਕਰਨੇ ਤੇ ਉਹ ਵੀ ਤੁਹਾਡੀ ਨਿਗਾਹ ਮਰਾਉਂਦੇ ਆ ਦੋਸਤੋ।
ਆ
ਠੀਕ ਹੈ ਜੀ।
ਆ ਦੋਨੇ ਬੱਕਰੇ ਸੇਲ ਆ।
ਆਹ ਬਰਬਰੀ ਹੈ ਜੀ?
ਬਰਬਰੀ ਬਰਬਰੀ।
ਠੀਕ ਹੈ ਜੀ। ਲਓ ਦੋਸਤੋ, ਆਹ ਦੋਨੇ ਬੱਕਰੇ ਵੀ ਸੇਲ ਆ ਬਾਈ ਨੇ।
ਹਾਂਜੀ, ਮਿਕਸ ਹੈ, ਬਰਬਰੀ ਪਿਓਰ ਨਹੀਂ ਗੇ।
ਪਿਓਰ ਨਹੀਂ, ਠੀਕ ਹੈ ਜੀ। ਤੇ ਅੱਗੇ ਆਪਣੀ ਆ ਚਿੜੀਆਂ ਜੀ?
ਚਿੜੀਆਂ ਤਾਂ ਸੇਲ ਨਹੀਂ ਗੀਆਂ।
ਠੀਕ ਆ।
ਹਾਂਜੀ।
ਲਓ ਜੀ ਦੋਸਤੋ, ਆਹ ਚਿੜੀਆਂ ਬਾਈ ਨੇ ਸੇਲ ਨਹੀਂ ਕਰਨੀਆਂ ਤੇ ਸ਼ੌਂਕ ਆਪਾਂ ਤੁਹਾਨੂੰ ਲਾਜ਼ਮੀ ਕਰਾਵਾਂਗੇ ਚਿੜੀਆਂ ਦਾ ਵੀ। ਤੇ
ਪੱਖਾ ਪੁੱਖਾ ਲਾਇਆ ਯਾਰ ਵਿੱਚ।
ਲਓ ਦੋਸਤੋ, ਸ਼ੌਂਕ ਇੰਜ ਤਰ੍ਹਾਂ ਪਾਲੇ ਜਾਂਦੇ ਆ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਹਮੇਸ਼ਾ ਹੀ ਆਪਾਂ ਹਰ ਵੀਡੀਓ 'ਤੇ ਤੁਹਾਨੂੰ ਦੱਸਦੇ ਹੁੰਦੇ ਹਾਂ। ਤੇ ਬਾਈ ਨੇ ਗਰਮੀ ਦਾ ਟਾਈਮ ਆ ਤੇ ਬਹੁਤ ਵੇਖੋ ਪੱਖੀ ਲਾ ਕੇ ਢੰਗ ਤਰੀਕੇ ਨਾਲ ਤੇ ਚਿੜੀਆਂ ਨੂੰ ਪਾਲਦਾ ਬਾਈ। ਤੇ ਵੇਖੋ ਦੋਸਤੋ, ਬਹੁਤ ਵੀਡੀਓ ਵੇਖਣ ਲਾਇਕ ਹੋ ਦੋਸਤੋ, ਵੀਡੀਓ ਨੂੰ ਮਿਸ ਨਾ ਕਰਿਓ ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ। ਤੇ ਬਾਈ ਦਾ ਮੋਬਾਈਲ ਨੰਬਰ ਆਪਾਂ ਚੱਲਦੀ ਵੀਡੀਓ ਤੇ ਦੇਵਾਂਗੇ। ਤੇ ਬਾਈ ਜੀ, ਆਪਣਾ ਇੱਕ ਵਾਰੀ ਨਾ ਮੋਬਾਈਲ ਨੰਬਰ ਬੋਲ ਦਿਓ ਜੀ।
ਮੋਬਾਈਲ ਨੰਬਰ ਅਠੱਤਰ ਤਿੰਨ ਸਤੱਤਰ ਪੰਦਰਾਂ ਤਿੰਨ ਤਿਹੱਤਰ।
ਠੀਕ ਹੈ ਜੀ। ਠੀਕ, ਇੱਕ ਵਾਰੀ ਹੋਰ ਬੋਲ ਦਿਓ ਬਾਈ ਜੀ।
ਅਠੱਤਰ ਤਿੰਨ ਸਤੱਤਰ ਪੰਦਰਾਂ ਤਿੰਨ ਤਿਹੱਤਰ।
ਠੀਕ ਹੈ ਜੀ।
ਇਕਿਆਸੀ ਚਾਰ ਚੌਂਹਠ ਪਚਾਨਵੇਂ ਤਿੰਨ ਤਿਹੱਤਰ।
ਲਓ ਜੀ ਦੋਸਤ। ਠੀਕ ਹੈ ਬਾਈ ਜੀ।
ਇਕਿਆਸੀ ਚਾਰ ਚੌਂਹਠ ਪਚਾਨਵੇਂ ਤਿੰਨ ਤਿਹੱਤਰ।
ਲਓ ਜੀ ਦੋਸਤੋ, ਬਾਈ ਨੇ ਮੋਬਾਈਲ ਨੰਬਰ ਬੋਲਤਾ ਤੇ ਬਾਈ ਦੇ ਮੋਬਾਈਲ ਨੰਬਰ ਤੇ ਲਾਜ਼ਮੀ ਗੱਲਬਾਤ ਕਰਿਓ ਦੋਸਤੋ। ਤੇ ਮਿਲਦੇ ਆ ਦੋਸਤੋ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ, ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ ਦੋਸਤੋ।